ਕਣਕ ਝੋਨੇ ਦਾ ਫਸਲੀ ਚੱਕਰ ਹੈ, ਜੇ ਆਪਾਂ ਇਹਦੇ ਵਿੱਚ ਦੇਖੀਏ ਵੱਡੇ ਪੱਧਰ ਤੇ ਮਸ਼ੀਨੀਕਰਨ ਹੋ ਚੁੱਕਿਆ ਹੈ ਤੇ ਸਾਡੇ ਕੋਲ ਆਪਣੇ ਕੋਲ ਬਹੁਤ ਸਮਾਂ ਹੁੰਦਾ ਵੀ ਜੇ ਉਹਨੂੰ ਆਪਾਂ ਚੰਗੇ ਤਰੀਕੇ ਨਾਲ ਉਹਦੀ ਵਰਤੋਂ ਕਰ ਲਈਏ। ਮੇਰਾ ਭਾਵ ਹੈ ਵੀ ਉਹ ਸਮੇਂ ਨੂੰ ਆਪਾਂ ਕਿਸੇ ਪ੍ਰੋਡਕਟਿਵ ਤਰੀਕੇ ਨਾਲ ਵਰਤੋਂ ਕਰ ਲਈਏ। ਨਾਲ ਜੇ ਆਪਣੇ ਕੋਲ ਜ਼ਮੀਨ ਘੱਟ ਹੈ, ਕਣਕ ਝੋਨਾ ਬੀਜਦੇ ਹਾਂ, ਤਾਂ ਆਪਾਂ ਨਾਲ ਕੋਈ ਸਹਾਇਕ ਧੰਦਾ ਸ਼ੁਰੂ ਕਰ ਲਈਏ। ਸੋ ਅਨੇਕਾਂ ਜਿਹੜੇ ਸਹਾਇਕ ਧੰਦੇ ਨੇ ਜਿਹੜੇ ਕਿ ਕੀਤੇ ਜਾ ਸਕਦੇ ਨੇ। ਖੇਤੀਬਾੜੀ ਦੀ ਪੈਦਾਵਾਰ 'ਤੇ ਕੋਈ ਉਹਦਾ ਮਾੜਾ ਅਸਰ ਨਹੀਂ ਪੈਂਦਾ ਅਤੇ ਨਾਲ ਨਾਲ ਆਪਣੀ ਜਿਹੜਾ ਇੱਕ ਵਾਧੂ ਵਸੀਲਾ ਆਪਣਾ ਜਿਹੜਾ ਆਮਦਨ ਦਾ ਉਹ ਸ਼ੁਰੂ ਹੋ ਜਾਂਦਾ। ਸੋ ਇਹਦੇ ਵਾਸਤੇ ਕਈ ਵਾਰ ਕਿਸਾਨ ਵੀਰਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿੱਥੋਂ ਟ੍ਰੇਨਿੰਗ ਮਿਲਣੀ ਹੈ, ਕਿੰਨੇ ਦਿਨਾਂ ਦੀ ਮਿਲਣੀ ਹੈ, ਜੇ ਕੋਈ ਕੰਮ ਅਸੀਂ ਆਪਣੇ ਪੱਧਰ 'ਤੇ ਸ਼ੁਰੂ ਕਰ ਲਿਆ ਉਹਦੇ 'ਚ ਪਾਸ ਹੋਵਾਂਗੇ ਕਿ ਫੇਲ ਹੋਵਾਂਗੇ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਟ੍ਰੇਨਿੰਗਾਂ ਕੋਰਸਾਂ ਤੋਂ ਆਪਾਂ ਨੂੰ ਜਿਹੜੀਆਂ ਪਤਾ ਲੱਗ ਜਾਂਦੀਆਂ। ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਨੇ, ਲਗਭਗ ਬਾਈ KrishiVigyan Kendra ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ। ਸੋ ਉੱਥੋਂ ਆਪਾਂ ਸਹਾਇਕ ਧੰਦਿਆਂ ਦੀਆਂ ਜਿਹੜੀਆਂ ਸਿਖਲਾਈਆਂ ਕਰ ਸਕਦੇ ਹਾਂ।